ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਸਮੂਹ ਨਗਰ ਨਿਵਾਸੀ ਇੱਕ ਬੇਨਤੀ ਕਰਨ ਜਾ ਰਹੇ ਹਾਂ ਕਿ ਪੂਰੇ ਇਲਾਕੇ ਵਾਸਤੇ, ਆਸੇ-ਪਾਸੇ ਦੇ ਪਿੰਡਾਂ ਵਾਸਤੇ, ਜਿਹੜੀਆਂ ਕਿ ਅਚਾਨਕ ਕੋਈ ਮੌਤ ਹੋ ਜਾਂਦੀ ਹੈ, ਉਹਨਾਂ ਨੂੰ ਸਾਂਭ ਸੰਭਾਲ ਵਾਸਤੇ ਇੱਕ ਫਰਿੱਜ ਲਿਆਂਦੀ ਗਈ ਹੈ। ਉਹਦੇ ਵਾਸਤੇ ਇੱਕ ਕਮਰਾ ਬਣਾਉਣ ਦੀ ਜ਼ਰੂਰਤ ਆ, ਜਨਰੇਟਰ ਲਿਆਉਣ ਦੀ ਜ਼ਰੂਰਤ ਆ, ਜਿਹਦੇ ਵਾਸਤੇ 2.5 ਤੋਂ 3 ਲੱਖ ਰੁਪਏ ਦੇ ਵਿਚਕਾਰ ਜਿਹੜਾ ਕਿ ਖਰਚਾ ਆਊਗਾ। ਉਹਦੇ ਵਾਸਤੇ ਸਾਡੀ ਆਪ ਸਭ ਨੂੰ, NRI ਵੀਰਾਂ ਨੂੰ, ਇਲਾਕੇ ਦੇ ਲੋਕਾਂ ਨੂੰ ਬੇਨਤੀ ਹੈ ਕਿ ਉਹਦੇ ਵਾਸਤੇ ਸਾਨੂੰ ਵੱਧ ਤੋਂ ਵੱਧ ਮਦਦ ਦਿੱਤੀ ਜਾਵੇ, ਤਾਂ ਕਿ ਇਸ ਵਾਸਤੇ ਜੋ ਆਪਾਂ ਕਈ ਵਾਰੀ ਲੋੜ ਪੈ ਜਾਂਦੀ ਹੈ ਜਾਂ ਲੁਹਾਰੇ ਜਾਂਦੇ ਆ ਜਾਂ ਬੱਸੀਆਂ ਜਾਂਦੇ ਆ ਜਾਂ ਕਿਤੇ ਹੋਰ ਜਾਣਾ ਪੈਂਦਾ। ਸੋ ਇਸ ਕਰਕੇ ਇੱਥੇ ਇਲਾਕੇ ਦੇ ਵਾਸਤੇ, ਪੂਰੇ ਇਲਾਕੇ ਨੂੰ ਸਹੂਲਤ ਹੈ। ਸੋ ਇਹਦੇ ਵਾਸਤੇ ਸਾਡੀ ਆਪ ਜੀ ਨੂੰ ਨਿਮਰਤਾ ਸਹਿਤ ਬੇਨਤੀ ਹੈ ਕਿ ਸਾਡੀ ਵੱਧ ਤੋਂ ਵੱਧ ਮਦਦ ਕੀਤੀ ਜਾਵੇ, ਤਾਂ ਕਿ ਜਿਹੜਾ ਕਮਰੇ ਦਾ ਆਉਣ ਵਾਲਾ ਬਜਟ ਆ ਜਿਹੜਾ 2.5-3 ਲੱਖ ਰੁਪਏ ਦਾ, ਉਹ ਪੂਰਾ ਕੀਤਾ ਜਾ ਸਕੇ। ਸੋ ਹੁਣ ਸਾਡੇ ਪ੍ਰਧਾਨ ਜੀ ਬੇਨਤੀ ਕਰਨਗੇ ਆਪ ਜੀ ਨੂੰ।
ਇਹ ਭਾਈ ਕਮਰੇ ਦੀ ਸਹਾਇਤਾ ਸਾਨੂੰ ਵੱਧ ਤੋਂ ਵੱਧ ਕਰਨੀ ਪੈਣੀ ਆ, ਕਿਉਂ ਜਿਹੜੇ ਸਾਡੇ ਕੋਲੇ ਪੈਸੇ ਸੀ, ਅਸੀਂ ਤਾਂ ਫਰਿੱਜ ਤੇ ਲਾਤੇ। ਤੇ ਆਪਾਂ ਦਾਣਾ ਮੰਡੀ ਦੇ ਵਿੱਚ ਕਮਰਾ ਪਾਉਣਾ ਸੈਟੀ ਦੇ ਨਾਲ, ਵਧੀਆ ਕਮਰਾ ਪਾਵਾਂਗੇ। ਉਹਦੇ ਵਾਸਤੇ ਜਨਰੇਟਰ ਵੀ ਲੱਖ ਸਵਾ ਲੱਖ ਦਾ ਤਾਂ ਜਨਰੇਟਰ ਆਊ, 2.5 ਲੱਖ ਘੱਟ ਤੋਂ ਘੱਟ ਕਮਰੇ ਤੇ ਲੱਗਣਾ ਹੈ। ਜੇ ਆਪਾਂ ਸੂਖਮ ਜਿਹਾ ਪਾਉਂਦੇ ਆ ਤਾਂ ਕੱਲ੍ਹ ਨੂੰ ਇਹ ਚਿਉਣ ਲੱਗ ਗਿਆ, ਫਿਰ ਆਪਣੀ ਫਰਿੱਜ ਵੀ ਖਰਾਬ ਹੋ ਜੂ। ਇਸ ਕਰਕੇ ਭਰਾਵੋ, ਥੋੜ੍ਹੇ ਥੋੜ੍ਹੇ ਨਾਲ ਦਰਿਆ ਭਰ ਜਾਂਦੇ ਆ, ਛੱਪੜਾਂ ਤੋਂ ਦਰਿਆ ਭਰ ਦਿੰਦੇ ਆਪਾਂ ਤਾਂ। ਇਹਦਾ ਕਰ ਹੀ ਕੁਛ ਨਹੀਂ, ਆਪਣੇ ਨਗਰ ਨੂੰ, ਨੇੜੇ ਦੇ ਨਗਰ ਵੀ ਆਪਾਂ ਨੂੰ ਦੇ ਸਕਦੇ ਆ ਦਾਨ। ਇਹਦੇ ਵਿੱਚ ਕੋਈ ਵੀ ਇੱਥੇ ਲਾ ਸਕਦਾ, ਇਹਦੇ ਬਾਰੇ ਇਹ ਨਹੀਂ ਵੀ ਫਲਾਨਾ ਪਿੰਡ ਜਾਂ ਫਲਾਨੇ ਦੇ ਨਹੀਂ। ਕੋਈ ਵੀ ਭਰਾ ਇੱਥੇ ਜਦੋਂ ਅਚਾਨਕ ਕੋਈ ਮੌਤ ਹੁੰਦੀ ਆ, ਆਪਾਂ ਨੂੰ ਲਾਉਣਾ ਪੈਂਦਾ। ਮਾਣੂਕੇ ਜਾਂਦੇ ਆ, ਕਿਤੇ ਕਿਤੇ ਜਾਂਦੇ ਆ ਆਪਾਂ, ਕਿੱਥੇ ਆਪਣੇ ਇਲਾਕੇ ਦੇ ਵਿੱਚ ਆਜੂ। ਇਹਦੇ ਵਿੱਚ ਦੋ ਬਾਡੀਆਂ ਲੱਗ ਜਾਇਆ ਕਰਨਗੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।